ਨਾ ਅੱਜ ਆਪਾਂ ਲਈਆਂ ਨੇ 500 ਗ੍ਰਾਮ ਵਜ਼ਨ ਵਿੱਚ ਭਿੰਡੀਆਂ, ਤੇ ਕਿਉਂਕਿ ਬਦਲਦੇ ਮੌਸਮ ਦੇ ਨਾਲ ਨਾ ਜੀ ਕਰਦਾ ਏ ਮਤਲਬ ਸਬਜ਼ੀ ਅਲੱਗ ਤਰ੍ਹਾਂ ਦੀ ਕੋਈ ਗਰਮੀਆਂ ਵਾਲੀ ਸਬਜ਼ੀ ਹੁਣ ਖਾਣ ਨੂੰ, ਕਿਉਂਕਿ ਮੌਸਮ ਬਹੁਤ ਚੇਂਜ ਹੋ ਗਿਆ। ਤੇ ਇਹ ਆਪਾਂ ਇਹਨਾਂ ਨੂੰ ਵਾਸ਼ ਕਰ ਲਿਆ। ਵਾਸ਼ ਕਰਕੇ ਤੇ ਆਪਾਂ ਨਾ ਇਸ ਕੱਪੜੇ ਦੇ ਨਾਲ ਇਹਨੂੰ ਪੂੰਝ ਲਿਆ ਸੀ। ਤੇ ਇਹ ਨਾ ਬਿਲਕੁਲ ਦੇਖੋ ਸੁੱਕੀਆਂ ਨੇ, ਬਿਲਕੁਲ ਸੁੱਕੀਆਂ ਪਈਆਂ ਨੇ। ਤੇ ਇਹਨਾਂ ਨੂੰ ਮੈਂ ਪਹਿਲਾਂ ਵਾਸ਼ ਕਰ ਲਿਆ ਤੇ ਜਰਾ ਨਹੀਂ ਹੈਗੀਆਂ ਗਿੱਲੀਆਂ, ਹੁਣ ਇਹ ਬਿਲਕੁਲ ਸੁੱਕ ਚੁੱਕੀਆਂ ਨੇ। ਤੇ ਇਹਨਾਂ ਨੂੰ ਆਪਾਂ ਕੱਟ ਲਾਂਗੇ ਤੇ ਕੱਟ ਕੇ ਆਪਾਂ ਇਹ ਸਬਜ਼ੀ ਬਣਾਉਂਦੇ ਹਾਂ। ਥੋੜ੍ਹੇ ਜਿਹੇ ਪਿਆਜ਼ ਪਾਵਾਂਗੇ ਤੇ ਕਰਦੇ ਆਪਾਂ ਭਿੰਡੀਆਂ ਦੀ ਸਬਜ਼ੀ ਤਿਆਰ। ਤੇਲ ਵੇਖੋ ਹੋ ਗਿਆ ਗਰਮ, ਇਹਦੇ 'ਚ ਆਪਾਂ ਪਾ ਦੇਣੇ ਪਿਆਜ਼। ਭਿੰਡੀ ਮੇਰੇ ਤਰੀਕੇ ਨਾਲ ਬਣਾ ਕੇ ਵੇਖੋ ਤੇ ਫਿਰ ਦੱਸਿਓ। ਇਹ ਆਪਾਂ ਆਹ ਪਿਆਜ਼ ਪਾ ਕੇ ਬਿਲਕੁਲ ਬਣਾਉਣੀ ਵੀ ਸਿੰਪਲ ਤਰੀਕੇ ਨਾਲ ਹੈ, ਪਰ ਇੰਨੀ ਜ਼ਿਆਦਾ ਵਧੀਆ ਬਣ ਜੂਗੀ ਕਿ ਬੱਚੇ ਵੀ ਖਾਣਗੇ ਖੁਸ਼ ਹੋ ਕੇ। ਥੋੜ੍ਹਾ ਜਿਹਾ ਪਿਆਜ਼ ਜਦੋਂ ਭੁੱਜ ਜਾਣਗੇ, ਫਿਰ ਆਪਾਂ ਇਹਦੇ 'ਚ ਪਾਵਾਂਗੇ ਨਮਕ ਤੇ ਥੋੜ੍ਹੀ ਜਿਹੀ ਮਿਰਚ। ਆਹ ਦੇਖੋ, ਆਪਣੇ ਪਿਆਜ਼ ਹੋ ਗਏ ਬਹੁਤ ਸੋਹਣੇ। ਹੁਣ ਆਪਾਂ ਇਹਨਾਂ ਨੂੰ ਲਵਾਂਗੇ ਕੱਢ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ, ਇਸ ਤਰ੍ਹਾਂ ਨਿਚੋੜ ਕੇ ਕੱਢ ਲਾਂਗੇ ਤੇ ਫਿਰ ਆਪਾਂ ਇਹਦੇ 'ਚ ਪਾ ਲਾਂਗੇ ਭਿੰਡੀ, ਕਿਉਂਕਿ ਇਹ ਕਰੰਚੀ ਕਰੰਚੀ ਸੋਹਣੇ ਲੱਗਦੇ। ਜੇ ਆਪਾਂ ਮਗਰ ਨਾਲ ਹੀ ਭਿੰਡੀ ਪਾ ਦਿੱਤੀ ਨਾ, ਫਿਰ ਇਹ ਮਤਲਬ ਕਿ ਭਿੰਡੀ ਥੋੜ੍ਹੀ ਜਿਹੀ ਨਾ ਕੱਚੀ ਰਹਿ ਜਾਂਦੀ। ਇਹ ਬਹੁਤ ਹੀ ਜ਼ਿਆਦਾ ਸੋਹਣੀ ਸਬਜ਼ੀ ਬਣੂਗੀ। ਤੇ ਇਸ ਤਰ੍ਹਾਂ ਆਪਾਂ ਪਿਆਜ਼ਾਂ ਨੂੰ ਕੱਢ ਲਿਆ ਵਾ। ਆਹ ਦੇਖੋ, ਇਹ ਕਰੰਚੀ ਕਰੰਚੀ ਬਣਨਗੇ। ਤੇ ਹੁਣ ਆਪਾਂ ਇਹਦੇ 'ਚ ਪਾ ਦਿੰਨੇ ਆ ਭਿੰਡੀ, ਤੇ ਭਿੰਡੀ ਬਹੁਤ ਸੋਹਣੀ ਰੜ ਜੂਗੀ। ਭਿੰਡੀ ਵਾਸਤੇ ਨਾ ਆਪਾਂ ਨੂੰ ਜ਼ਿਆਦਾ ਤੇਲ ਦੀ ਨਹੀਂ ਲੋੜ ਹੁੰਦੀ। ਤੇ ਫਿਰ ਬਾਅਦ 'ਚ ਆਪਾਂ ਇਹਨੂੰ ਪਿਆਜ਼ ਦੇ ਵਿੱਚ ਮਿਕਸ ਕਰਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸੋਹਣੀ ਬਣੂਗੀ। ਆਹ ਦੇਖੋ, ਇਹਦੇ 'ਚ ਨਾ ਜ਼ਿਆਦਾ ਤੇਲ ਨਹੀਂ ਹੋਣਾ ਚਾਹੀਦਾ। ਜਦੋਂ ਤੇਲ ਜ਼ਿਆਦਾ ਹੁੰਦਾ, ਫਿਰ ਇਹ ਲੇਸਲੀ ਜਿਹੀ ਬਣਦੀ ਆ ਤੇ ਮਤਲਬ ਵਧੀਆ ਨਹੀਂ ਬਣਦੀ। ਹੁਣ ਆਪਾਂ ਇਹਨੂੰ 5-7 ਮਿੰਟ ਭੁੱਜਣ ਦੇਵਾਂਗੇ ਤੇ ਫਿਰ ਮਤਲਬ ਕਿ ਇੱਕ ਵਾਰੀ ਤੇਜ਼ ਹੀ ਰੱਖਾਂਗੇ, ਫਿਰ ਥੋੜ੍ਹਾ ਚਿਰ ਸਿਮ ਕਰਾਂਗੇ ਤੇ ਆਹ ਜਿਹੜੇ ਪਿਆਜ਼ ਆ ਫਿਰ ਵਿੱਚ ਮਿਕਸ ਕਰਾਂਗੇ। ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਜੂਗੀ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਢੱਕਾਂਗੇ, ਐਵੇਂ ਬਸ ਕੁਛ ਪਲਾਂ ਵਾਸਤੇ ਕਹਿ ਲਓ, 2-4 ਸੈਕਿੰਡ ਵਾਸਤੇ ਢੱਕ ਦਿੰਨੇ ਹਾਂ ਤੇ ਉਸ ਤੋਂ ਬਾਅਦ ਸਿਮ ਕਰ ਦਿਆਂਗੇ ਤੇ ਸਬਜ਼ੀ ਰੜ ਜਾਏਗੀ ਬਿਲਕੁਲ ਤੇ ਲੂਣ ਮਿਰਚ ਆਪਾਂ ਵਿੱਚ ਪਾ ਦਿਆਂਗੇ। ਸਬਜ਼ੀ ਹੁਣ ਆਪਣੀ ਅੱਧ ਰਿੱਝੀ ਜਿਹੀ ਹੋ ਗਈ ਆ ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਨਮਕ ਮਸਾਲਾ। ਆਹ ਪਾਤਾ ਆਪਾਂ ਨਮਕ ਸਬਜ਼ੀ ਦੇ ਹਿਸਾਬ ਨਾਲ। ਆਪਣੀ 500 ਗ੍ਰਾਮ ਸਬਜ਼ੀ ਸੀਗੀ। ਆਹ ਆਪਾਂ ਪਾਤੀਆਂ ਕਸ਼ਮੀਰੀ ਮਿਰਚਾਂ।
ਤੇ ਆਹ ਪਾ ਦਾਂਗੇ ਹਲਦੀ। ਆਹ ਆਪਾਂ ਪਾਤੀ ਹਲਦੀ। ਤੇ ਆਹ ਆਪਣਾ ਹੋ ਗਿਆ ਜੀਰਾ। ਤੇ ਆਹ ਆਪਾਂ ਪਾਵਾਂਗੇ ਥੋੜਾ ਜਿਹਾ ਚਾਟ ਮਸਾਲਾ, ਕਿਉਂਕਿ ਇਸ ਸਬਜ਼ੀ ਵਿੱਚ ਇਹ ਜ਼ਰੂਰੀ ਹੈ। ਇਹ ਆਪਣੀ ਸਬਜ਼ੀ ਇੰਨੀ ਟੇਸਟੀ ਬਣੂਗੀ ਨਾ, ਬਹੁਤ ਹੀ ਜ਼ਿਆਦਾ ਸਬਜ਼ੀ ਸਵਾਦ ਬਣੂਗੀ, ਸੁੱਕੀ ਸਬਜ਼ੀ। ਲਓ ਜੀ, ਇਹ ਆਪਣੇ ਮਸਾਲੇ ਪੈ ਗਏ ਨੇ ਤੇ ਹੁਣ ਆਪਾਂ ਥੋੜੀ ਜਿਹੀ ਹੋਰ ਰਾੜ ਕੇ ਫਿਰ ਇਹਦੇ 'ਚ ਗੰਢੇ ਮਿਕਸ ਕਰਾਂਗੇ। ਭਿੰਡੀ ਆਪਣੀ ਕੜਾਹੀ ਵੱਡੀ ਆ ਤੇ ਭਿੰਡੀ 500 ਗ੍ਰਾਮ ਸੀ ਤੇ ਆ ਹੁਣ ਆਪਾਂ ਕਰ ਦਿੱਤੀ ਇਹਦੇ 'ਚ ਮਿਕਸ ਪਿਆਜ਼। ਹੁਣ ਦੇਖੋ ਸਬਜ਼ੀ, ਕਿਉਂਕਿ ਭਿੰਡੀ ਪੂਰੀ ਤਰ੍ਹਾਂ ਨਾਲ ਰੜ ਗਈ ਨਾ ਤੇ ਬਹੁਤ ਹੀ ਸਬਜ਼ੀ ਸੋਹਣੀ ਬਣ ਗਈ ਆ। ਲਓ ਜੀ, ਆਪਣੀ ਸਬਜ਼ੀ ਦੀ ਲੁੱਕ ਦੇਖੋ ਤੇ ਦੱਸੋ। ਇਹ ਸਬਜ਼ੀ ਦੀ ਲੁੱਕ ਦੇਖ ਲਓ। ਧੰਨਵਾਦ ਜੀ ਸਾਰਿਆਂ ਦਾ।